ਅਸੀਂ ਵੇਟ ਕਰਦੇ ਹਾਂ ਡਾਕਟਰ ਦੀ ਤੇ ਇੱਥੇ ਅੰਦਰ ਆ ਗਿਆ ਕਬੂਤਰ ਤੇ ਕਬੂਤਰ ਨਹੀਂ ਨਿਕਲ ਰਿਹਾ। ਜੇ ਹੁਣ ਸੈੱਟ ਹੁੰਦੇ ਤਾਂ ਕੱਢ ਦਿੰਦੇ ਆ।
ਪਹਿਲਾਂ ਮਾੜਾ ਸਟੈਂਡ ਕਰ।
ਹਾਏ ਹਾਏ, ਮੱਖੀਆਂ ਨੇ ਮੈਨੂੰ ਖਾ ਲਿਆ ਭਰਾ।
ਲੋ ਮਿੱਤਰੋ, ਆਪਾਂ ਰੈਡੀ ਹੋ ਚੁੱਕੇ ਹਾਂ ਜੀ, ਨਿਕਲੀਏ ਡਾਕਟਰ ਦੀ ਅੱਜ ਚੈੱਕ ਕਰਾਉਣ ਚੱਲੇ ਆ। ਚਾਦਰ ਚੁੱਦਰ ਵੀ ਹੁਣ ਸਾਰੀ ਇਕੱਠੀ ਮੱਠੀ ਹੋਈ ਹੈ, ਸੈੱਟ ਕਰ ਦਿਓ, ਠੀਕ ਹੈ?
ਕਰ ਦਿੰਦੇ।
ਤੇ ਆਹ ਅਰੇ ਖਿੱਚੀ ਪਈ ਹੈ।
ਇਹ ਤੇ ਬੈਠੇ ਹੋਣਾ।
ਨਾ ਇਹਦੇ ਬਹਿਣਾ। ਆ ਬੈਲਟ ਲਾਉਣੀ ਜ਼ਰੂਰੀ ਆ ਕਿਉਂਕਿ ਦੋ ਮਿੰਟ ਚੁੱਪ ਕਰੀ ਇਹਨੂੰ।
ਬੈਠੋ ਦੇ ਬਾਹਰੋਂ।
ਇੱਕ ਮਿੰਟ ਚੁੱਪ ਕਰਿਓ।
ਨਿਆਣੇ ਕਰਦੇ ਹੁੰਦੇ।
ਉਹ ਨਿਆਣੇ ਆ, ਠੀਕ ਆ। ਮੈਂ ਕਿਹਾ ਹਾਂ, ਬੈਲਟ ਤਾਂ ਲਾਈ ਆ ਕਿਉਂਕਿ ਤੁਹਾਨੂੰ ਪਤਾ ਆ ਵੀ ਗੋਡਾ ਹਲੇ ਮੁੜਦਾ ਨਹੀਂ ਹੈਗਾ। ਮੁੜਿਆ ਮਤਲਬ ਉਹਨੇ ਡਾਕਟਰ ਨੇ ਸੈੱਟ ਕੀਤਾ ਹੋਇਆ ਪਰ ਮੋੜਨਾ ਦੱਸਿਆ ਨਹੀਂ, ਟਾਂਕੇ ਲੱਗੇ ਆ, ਤਾਂ ਕਰਕੇ ਇਹ ਹਿੱਲੇ ਨਾ ਗੋਡਾ, ਮਤਲਬ ਇੱਧਰ ਉੱਧਰ ਇਹ ਬੈਲੈਂਸ 'ਚ ਰਵੇ, ਹਾਰਡ ਰਵੇ ਐਨ ਪ੍ਰੈਸ਼ਰ ਦੇ ਨਾਲ। ਤੇ ਹੁਣ ਆਪਾਂ ਮਾੜਾ ਜਿਹਾ ਵੀ ਦੇਖੀ ਕਰੀ।
ਚੈੱਕ ਕਰਾਉਣ ਚੱਲੇ।
ਲੱਤ ਯਾਰ ਵੀਕ ਹੋਈ ਆ ਬਹੁਤ, ਪਹਿਲੇ ਇੰਨੇ operation ਹੋਏ ਆ ਨਾ ਸਾਰੀ ਲੱਤ, ਤਾਂ ਕਰਕੇ ਲੱਤ ਕਮਜ਼ੋਰ ਹੋ ਜਾਂਦੀ ਆ।
ਇਧਰ ਆ ਨਾ। ਹਾਂ।
ਵੀਡੀਓ ਬੜੀ ਬਣਾਉਂਦੇ ਇਹਨਾਂ ਨੇ, ਇੱਕ ਅੱਧੀ ਕੱਢ ਦਾਂਗੇ ਤਾਂ ਹੈ। ਬਸ ਕੁਝ ਨਹੀਂ ਕਰਨਾ।
ਬ- ਫਿਰ ਬਾਹਰ ਆ ਇੱਧਰ ਹੀ ਫੜ ਕੇ।
ਨਹੀਂ ਨਹੀਂ।
ਨਾ ਭਾਰ ਨਾ ਭਾਰ ਨਾ ਭਾਰ ਆਉਣਾ ਜ਼ਿਆਦਾ ਮੋਢੇ ਰੱਖ ਲੈ, ਮੈਨੂੰ ਮੋਢਾ ਇੱਧਰ।
ਮੈਂ ਤੂੰ ਫੜ ਕੇ ਰੱਖੀ, ਜ਼ੋਰ ਨਾਲ ਫੜ ਕੇ ਰੱਖ ਮਾਂ, ਜ਼ੋਰ ਨਾਲ ਫੜ ਕੇ ਰੱਖ ਮਾਂ।
ਮੈਂ ਤਾਂ ਜ਼ੋਰ ਨਾਲ ਫੜੀ ਆ।
ਇੱਕ ਮਿੰਟ ਰੁਕ ਜਾ।
ਇੱਕ ਮਿੰਟ, ਮੈਂ ਆਵਾਂ।
ਨਹੀਂ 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 ਨਹੀਂ, ਲੋੜ ਨਹੀਂ।
ਭਾਰ ਪਾਉਣਾ।
ਤੂੰ ਇੱਧਰ ਆ।
ਬਸ ਇੱਥੇ ਮੈਂ ਫੜ ਕੇ ਰੱਖੀ ਜ਼ੋਰ ਨਾਲ।
ਜ਼ੋਰ ਹੀ ਆ।
ਬਸ।
ਚੱਲ ਲੱਤ ਚੱਕ ਕੇ ਹੁਣ ਸੈੱਟ ਕਰ ਦੇ।
ਚਲੋ।
ਵਾਹ ਕਿਆ, ਚੱਲ ਛੱਡ ਦੇ, ਖੋਲੋ ਵੀ ਮੁੰਡਾ, ਨਿਕਲੀਏ।
ਹੂੰ।
ਇੱਕ ਮਿੰਟ ਰੁਕ ਜਾ।
ਚਲੋ।
ਆ ਦੇ ਬੋਰੇ ਚ ਪਈਆਂ।
ਚਲਿਏ। Hello everybody. ਸਤਿ ਸ਼੍ਰੀ ਅਕਾਲ। ਚੰਗਾ ਵੀ।
ਹੋ ਜਾ ਹੋ ਜਾ ਜਾ।
ਮਾਂ ਇਦਾਂ ਹੀ ਉਦੋਂ ਅਸੀਂ ਬੈਠੇ ਆ, ਤਾਜੇ ਕੰਮ 'ਚ ਬੈਠੇ ਆ ਤਾਂ ਹੁਣ ਬੈਠਾਂਗੇ।
ਇਹ ਤਾਂ ਵੇਖਾ ਹੋਇਆ ਹੁਣ ਤਾਂ।
ਤਾਜੇ ਕੰਮ 'ਚ ਬਹਿ ਗਏ ਆ। ਖੁੱਲੀ ਆ ਨਹੀਂ ਆ?
ਖੁੱਲੀ ਆ, ਖੁੱਲੀ ਆ।
ਜ਼ਿਆਦਾ ਨਹੀਂ ਲੱਗੀ ਨਾਲ।
ਮੈਂ ਫੜ ਲਈ ਉਧਰ।
ਇੱਥੇ ਤਾਂ ਰੱਖਣਾ ਪੈਣਾ।
ਪਹਿਲਾਂ ਮਾੜਾ ਸਟੈਂਡ ਕਰ।
ਹਾਏ ਹਾਏ, ਮੱਖੀਆਂ ਨੇ ਮੈਨੂੰ ਖਾ ਲਿਆ ਭਰਾ।
ਨਹੀਂ ਨਹੀਂ, ਮੈਨੂੰ ਲੱਗਦਾ ਨਹੀਂ ਸਟੈਂਡ ਅਪ, ਇਦਾਂ ਹੀ ਹੋ ਜਾਣਾ।
ਕੀ ਕਰੋ, ਇਹਨੂੰ ਹੱਥ ਪਾ ਲੈਂਦਾ ਹੁੰਦਾ ਇਹ ਤਾਂ।
ਆ ਕੇ ਸ਼ੀਸ਼ਾ, ਅੱਛਾ ਚਾ ਸ਼ੀਸ਼ੇ ਨੂੰ ਹੱਥ ਪਾ ਤਾ ਕਿ ਖੋਲ ਲਾ।
ਜਾਈ ਆ।
ਹੁਣ ਬਹਿਣ ਲਾਉਣ ਦਾ ਤਰੀਕਾ ਹੈਗਾ ਆ।
ਚਲੋ।
ਕੱਲ ਲਾ ਕੁਰਸੀ ਵਿੱਚ।
ਸੀਟ ਪਿੱਛੇ ਐ।
ਨਹੀਂ ਨਹੀਂ, ਸਿੱਧੀ ਆ। ਓਕੇ ਆ, ਓਕੇ ਡਨ। ਚਲੋ ਵੀ ਚੱਲੀਏ ਹੁਣ।
ਹੂੰ ਪਰ ਟਾਈਮ ਲੱਗ ਗਿਆ ਥੋੜਾ ਜਿਹਾ ਆਪਾਂ ਨੂੰ। ਉਹ ਵੀਲਚੇਅਰ ਵੀ ਆ ਰੱਖਣੀ ਸੀਗੀ ਨਾਲ ਹੀ ਫਿਰ। ਅੰਕਲ ਆ ਕੇ ਦਿਖਾ ਦਈਏ ਤੁਹਾਨੂੰ ਤੇ ਉਦੋਂ ਵਾਲਾ ਹਾਲ। ਯੋ ਯੋ ਹਨੀ ਸਿੰਘ
ਆਦੇ ਲਾਈਆਂ।
ਨੂੰ ਨਾਲ ਰੱਖੇ।
ਆਪਸ਼ਨ ਹੀ
ਲੋ ਵੀ ਮਿੱਤਰੋ, ਆਪਾਂ ਹੁਣ ਜਾ ਰਹੇ ਆ ਡਾਕਟਰ ਦੇ, ਤੁਹਾਨੂੰ ਬਾਕੀ ਦਿਖਾਉਨੇ ਆ ਜਾਂ ਦੱਸਦੇ ਆ ਬਾਅਦ ਵਿੱਚ ਡਾਕਟਰ ਕਹਿੰਦਾ ਕੀ ਆ, ਠੀਕ ਹੈ, ਅਗਲਾ ਪ੍ਰੋਸੈਸ ਕੀ ਆ ਕੀ ਨਹੀਂ ਆ, ਠੀਕ ਹੈ। ਤੇ ਉਹਨੇ ਸੱਦਿਆ ਸੀ ਆਪਾਂ ਨੂੰ ਪੰਜਾਂ ਦਿਨਾਂ ਬਾਅਦ ਚੈੱਕ ਕਰਾਉਣਾ, ਟਾਂਕੇ ਵਗੈਰਾ ਦੇਖੂਗਾ ਜਾਂ ਕਿੱਦਾਂ ਵੀ ਆ, ਅਗਲਾ ਪ੍ਰੋਸੈਸ ਕੀ ਆ ਬਈ, ਟਾਂਕੇ ਕਦੋਂ ਖੁੱਲਣਗੇ, ਐਕਸਰਸਾਈਜ਼ ਕਦੋਂ ਸ਼ੁਰੂ ਹੋਊਗੀ, ਕਿੰਨਾ ਟਾਈਮ ਲੱਗੂਗਾ ਸਹੀ ਹੋਣ ਨੂੰ, ਜੋ ਵੀ ਸਾਰੇ ਸਵਾਲ ਆ ਜੋ ਵੀ ਆ ਉਹ ਮਿਲ ਕੇ ਡਾਕਟਰ ਦੇ ਨਾਲ ਗੱਲਬਾਤ ਕਰਕੇ ਫਿਰ ਉਦੋਂ ਬਾਅਦ ਤੁਹਾਨੂੰ ਦੱਸਦੇ ਆ। ਛੋਟਾ ਜਿਹਾ ਵਲੌਗ ਹੋਊਗਾ, ਜ਼ਿਆਦਾ ਲੰਮਾ ਆਪਾਂ ਨਹੀਂ ਕਰਦੇ ਤੇ ਜਾਂਦੇ ਆ, ਬਾਕੀ ਦਿਖਾਉਂਦੇ ਆ ਤੁਹਾਨੂੰ।
ਚ ਬਿਠਾਤਾ ਮਿੱਠੀਏ, ਕੋਈ ਨੇੜੇ ਤੇਰੇ ਨਹੀਂ ਸੀ
ਖੱਬੀ ਖਾਨ ਜੰਮਿਆ। ਲੋ ਵੀ ਮਿੱਤਰੋ, ਬਸ ਆਪਾਂ ਹੁਣ ਰੋਡ ਤੇ ਪੈ ਗਏ ਆ ਮੇਨ ਤੇ ਜਾਂਦੇ ਪਏ ਆ। ਤੇ ਭਾਈ ਦਿਖਾਉਂਦੇ ਤੁਹਾਨੂੰ, ਭਾਜੀ ਭਾਈ ਹੁਣੀ ਪਾਇਆ ਸੁਰਮਾ। ਭਾਈ ਕਿੱਥੇ ਦਾ ਇਹ?
ਅਜਮੇਰ ਸ਼ਰੀਫ ਕਾ।
ਅਜਮੇਰ ਸ਼ਰੀਫ ਕਿੱਥੇ ਦਾ ਉਹ? ਅੱਛਾ।
ਅਜਮੇਰ ਸ਼ਰੀਫ।
ਹਾਂਜੀ ਭੈਣ ਜੀ, ਕਿੱਦਾਂ ਹਾਲ ਆ? ਠੀਕ ਠਾਕ ਆ? ਅੱਜ ਲੈ ਕੇ ਚੱਲੇ ਭੈਣ ਪਿਆਰੀ, ਮੈਂ ਕਿਹਾ ਘੁਮਾ ਫਿਰਾ ਕੇ ਲਿਆਉਂਦੇ ਆ ਤੈਨੂੰ, ਘਰੇ ਬੈਠੀ ਰਹਿੰਦੀ ਆ। ਬਣਦਾ ਭਾਜੀ?
ਪੂਰਾ ਬਣਦਾ ਜੀ।
ਬਣਦਾ ਬਣਦਾ। ਤੇ ਹੁਣ ਡਾਕਟਰ ਦੇ ਪਹੁੰਚ ਕੇ ਡਾਕਟਰ ਨੂੰ ਚੈੱਕ ਕਰਵਾ ਕੇ ਫਿਰ ਮਿਲਦੇ ਆ। ਓਕੇ, ਦੱਸਦੇ ਆ ਤੁਹਾਨੂੰ ਵੀ ਖਬਰਦਾਰ ਕੀ ਕਹਿੰਦਾ ਡਾਕਟਰ। ਲੋ ਵੀ ਮਿੱਤਰੋ, ਗੱਡੀਆਂ ਕਾਫੀ ਅੱਜ ਵੀ ਲੱਗਦਾ ਰਸ਼ ਹੀ ਆ। ਲੋ ਡਾਕਟਰ ਦੇ ਆਪਾਂ ਗਏ ਆ ਪਹੁੰਚ ਤੇ ਮਿਲਦੇ ਆ ਡਾਕਟਰ ਨੂੰ ਤਾਂ ਫਿਰ ਦੱਸਦੇ ਆ ਤੁਹਾਨੂੰ ਸਮਾਚਾਰ। ਅਸੀਂ ਵੇਟ ਕਰਦੇ ਹਾਂ ਡਾਕਟਰ ਦੀ ਤੇ ਇੱਥੇ ਅੰਦਰ ਆ ਗਿਆ ਕਬੂਤਰ ਤੇ ਕਬੂਤਰ ਨਹੀਂ ਨਿਕਲ ਰਿਹਾ। ਜੇ ਹੁਣ ਸੈੱਟ ਹੁੰਦੇ ਤਾਂ ਕੱਢ ਦਿੰਦੇ ਯਾਰ। ਉਹਦੇ ਸਾਰਿਆਂ ਨੂੰ ਪਈਆਂ ਭੱਜਣਾ, ਕੀ ਕਰਨ ਵਿਚਾਰੇ। ਠੀਕ ਹੈ, ਨਿਕਲ ਜੂ ਅੱਜ ਅੱਜ ਇਹ ਲੱਗਦਾ ਨਹੀਂ ਨਿਕਲੂ ਅੱਜ ਅੱਜ।
ਮੈਂ ਫੜ ਕੇ ਦਿਖਾਵਾਂ।
ਉਹ ਜਾ, ਇਹ ਫੜ ਕੇ ਕੱਢਣਾ ਪੈਣਾ ਆ। ਉਹ ਆ ਜਾ ਆ ਜਾ ਆ ਜਾ ਭਰਾਵਾ ਆ ਜਾ। ਡਾਕਟਰ ਸਾਹਿਬ ਫੜ ਕੇ ਕੱਢ ਦੋ ਤਾਂ। ਉਹ ਫੜ ਲਾ ਫੜ ਲਾ ਫੜ ਲਾ ਫੜ ਲਾ, ਡਰਦੇ ਕਰਦੇ ਆ। ਉਹ ਆਇਆ। ਇਹ ਸਾਰੇ ਨੂੰ ਭੱਜਣਾ ਪੈ ਗਈ ਆ, ਔਖੇ ਹੋਏ ਪਏ ਆ। ਹੈਂ, ਹਾਂ, ਔਖਾ ਹੋ ਗਿਆ ਸਾਰਿਆਂ ਦਾ। ਹੈਂ, ਆਹੋ ਆਹੋ, ਔਖਾ ਹੋਇਆ, ਭੱਜਣਾ ਪੈ ਗਈਆਂ।
ਫੜ ਲਓ, ਫੜ ਲਓ, ਫੜ ਲਓ ਭਾਜੀ। ਚਲੋ ਜੀ, ਫਾਈਨਲੀ ਹੋ ਹੀ ਗਿਆ ਨਾ। ਬਾਹਰ ਛੱਡਿਆ, ਉਹ ਡਰਿਆ ਪਿਆ ਵੀ। ਹਾਂਜੀ, ਲੋ ਵੀ ਮਿੱਤਰੋ, ਡਾਕਟਰ ਸਾਹਿਬ ਨੂੰ ਆਪਾਂ ਚੈੱਕ ਕਰਵਾ ਲਿਆ ਆ, ਤਾਂ ਉਹਨਾਂ ਨੇ ਦੇਖਿਆ ਟਾਂਕੇ ਟੂੰਕੇ ਬਿਲਕੁਲ ਓਕੇ ਆ ਤੇ ਪੱਟੀ ਵੀ ਕਰ ਦਿੱਤੀ ਆ ਦੁਬਾਰਾ ਚੈੱਕ ਕਰਕੇ। ਤੇ ਹੁਣ ਦਸਾਂ ਦਿਨਾਂ ਬਾਅਦ ਆਪਾਂ ਨੂੰ ਸੱਦਿਆ ਤੇ ਦਸਾਂ ਦਿਨਾਂ ਬਾਅਦ ਟਾਂਕੇ ਰਿਮੂਵ ਕਰਨਗੇ, ਟਾਂਕੇ ਖੋਲ ਦੇਣੇ ਆ ਤੇ ਹਲਕੀ ਹਲਕੀ ਐਕਸਰਸਾਈਜ਼ ਦੱਸੀ ਹੋਈ ਆ ਤੇ ਉਹ ਸਟਾਰਟ ਕਰੋ ਕਹਿੰਦੇ। ਬਸ ਓਕੇ ਰਿਪੋਰਟ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਆਪਾਂ ਵੀ ਚੜ੍ਹਦੀ ਕਲਾ 'ਚ ਆ, ਠੀਕ ਹੈ। ਵਾਹਿਗੁਰੂ ਕਰਨ ਵਾਲਾ ਸਾਰਾ ਕੁਝ ਹੌਲੀ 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 ਹੋ ਜਾਊਗਾ, ਕਹਿੰਦਾ ਟਾਈਮ ਲੱਗੂਗਾ। ਹੁਣ ਦਵਾਈਆਂ ਭਾਜੀ ਹੁਣੀ ਲੈਣ ਗਏ ਆ ਤੇ ਦਵਾਈ ਹਲੇ ਚੱਲਣੀ ਆ। ਤੇ ਬਸ ਹੁਣ ਅਸੀਂ ਨਿਕਲ ਜਾਣਾ, ਘਰੇ ਚੱਲੇ ਆ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਆ। ਤਾਂ ਬਾਕੀ ਦੇਖਦੇ ਆ, ਨਹੀਂ ਤਾਂ ਮਿਲਦੇ ਹਾਂ ਜਲਦ ਅਗਲੇ ਵਲੌਗ ਦੇ ਵਿੱਚ। ਓਕੇ, ਤੁਹਾਨੂੰ ਦਿੰਦੇ ਹਾਂ ਅਗਲਾ ਅਪਡੇਟ। ਚੜ੍ਹਦੀ ਕਲਾ ਚ ਰਹੋ, ਰਾਜੀ ਖੁਸ਼ੀ ਰਹੋ ਆਪਣੇ ਘਰੇ। Okay, bye. ਇਹ ਉਹ ਜਗ੍ਹਾ ਜਿੱਥੇ ਮੇਰਾ ਐਕਸੀਡੈਂਟ ਹੋਇਆ ਸੀ ਮਿੱਤਰੋ, ਆ ਤੁਹਾਨੂੰ ਦਿਖਾਉਣਾ, ਆਹ ਵਾਲੀ ਆ। ਇੱਥੇ ਮੇਰਾ ਐਕਸੀਡੈਂਟ ਹੋਇਆ ਸੀ ਤੇ ਮੈਂ ਡਿਊਟੀ ਕਰਦਾ ਸੀ।